ਤੁਸੀਂ ਦੇਖ ਰਹੇ ਹੋ Punjab India News. ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ।
ਇਸ ਵੇਲੇ ਦੀ ਬਹੁਤ ਦੁਖਦਾਇਕ ਖਬਰ ਹੁਸ਼ਿਆਰਪੁਰ ਦੇ ਮਹੱਲਾ ਰਾਮਨਗਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅਚਾਨਕ ਝੁੱਗੀਆਂ ਨੂੰ ਭਿਆਨਕ ਅੱਗ ਲੱਗ ਗਈ। ਝੁੱਗੀਆਂ ਵਾਲੇ ਗਰੀਬ ਪਰਿਵਾਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਇਸ ਅੱਗ ਦੀ ਲਪੇਟ ਵਿੱਚ ਗਰੀਬ ਪਰਿਵਾਰਾਂ ਦੇ ਪਸ਼ੂ ਵੀ ਆ ਗਏ ਹਨ। ਅੱਗ ਤੇ ਕਾਬੂ ਪਾਉਣ ਲਈ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚੀਆਂ ਹਨ। ਦੇਖੋ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਪ੍ਰੀਤ ਬੇਗਮਪੁਰੀ ਦੀ ਰਿਪੋਰਟ। ਵੱਲੋਂ ਔਰ ਲੋਕਾਂ ਵੱਲੋਂ ਇਹ ਪਸ਼ੂਆਂ ਨੂੰ ਅੱਗ ਦੇ ਵਿੱਚੋਂ ਕੱਢਿਆ ਗਿਆ ਔਰ ਹੁਣ ਸਾਰੇ ਸਾਈਡ ਤੇ ਖੇਤ ਦੇ ਵਿੱਚ ਪਸ਼ੂ ਬੰਨੇ ਗਏ ਆ। ਤੁਸੀਂ ਦੇਖ ਸਕਦੇ ਹੋ ਇਹ ਗਾਂ ਵੀ ਅੱਗ ਦੇ ਵਿੱਚੋਂ ਇਸ ਇਸ ਨੂੰ ਵੀ ਕੱਢਿਆ ਹੈ। ਹੋਰ ਵੀ ਕਾਫੀ ਪਸ਼ੂ। ਹਾਂਜੀ, ਕਿਹੜਾ ਜੀ? ਇੱਕ ਇਹ ਵੀ ਗਾਂ ਤੁਸੀਂ ਦੇਖ ਸਕਦੇ ਹੋ, ਇਹ ਵੀ ਅੱਗ ਦੇ ਵਿੱਚੋਂ ਹੁਣੇ ਕੱਢੀ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਰੇ ਪਸ਼ੂ ਜੋ ਖੇਤਾਂ ਦੇ ਵਿੱਚ ਬੰਨੇ ਗਏ ਆ ਅੱਗ ਦੇ ਵਿੱਚੋਂ ਕੱਢ ਕੇ ਬੜੀ ਮੁਸ਼ਕਲ ਦੇ ਨਾਲ। ਬਹੁਤ ਭਿਆਨਕ ਅੱਗ ਸੀਗੀ। ਤੁਸੀਂ ਇਹ ਵੀ ਦੇਖ ਸਕਦੇ ਹੋ ਗਾਂ ਦਾ ਕੀ ਹਾਲ ਬਣਿਆ ਅੱਗ ਦੇ ਵਿੱਚ, ਬਹੁਤ ਜ਼ਿਆਦਾ ਬੁਰੀ ਤਰ੍ਹਾਂ ਨੁਕਸਾਨੇ ਗਏ ਆ ਪਸ਼ੂ ਔਰ ਹੁਣ ਖੇਤਾਂ ਦੇ ਵਿੱਚ ਇੱਥੇ ਬੰਨੇ ਗਏ ਆ ਪਸ਼ੂ। ਗਰੀਬ ਪਰਿਵਾਰ ਝੁੱਗੀਆਂ ਵਾਲੇ ਇਹ ਪਰਿਵਾਰ ਸੀਗੇ, ਜਿਨ੍ਹਾਂ ਦੀ ਝੁੱਗੀਆਂ ਨੂੰ ਯਕਦਮ ਅਚਾਨਕ ਅੱਗ ਲੱਗ ਗਈ ਔਰ ਪਸ਼ੂਆਂ ਦਾ ਕਾਫੀ ਪਸ਼ੂ ਇਸ ਅੱਗ ਦੇ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਹਾਂ ਸਰ, ਕੀ ਨਾਮ ਆਪਣਾ?
ललन।
ਇਹ ਕਿਹੜਾ ਏਰੀਆ ਪੈਂਦਾ?
रामनगर है।
ਹੁਸ਼ਿਆਰਪੁਰ।
हाँ जी।
ਠੀਕ ਹੈ, ਤੇ ਇਹ ਅੱਗ ਕਿਸ ਤਰ੍ਹਾਂ ਲੱਗੀ ਇੱਥੇ?
ये उधर से साइड से लगा है, हम लोग हम लोग को पता नहीं है।
ਠੀਕ ਹੈ ਜੀ।
हाँ, ये हम लोग सोए थे, अब कौन बंदा लगा दिया, कौन बंदा नहीं लगाया।
ਇਹ ਝੁੱਗੀਆਂ ਨੂੰ ਕਿੰਨੀਆਂ ਕੁ ਝੁੱਗੀਆਂ, ਕਿੰਨੇ ਘਰ ਸੀਗੇ ਜਿੱਥੇ ਅੱਗ ਲੱਗੀ?
इसमें तो हम लगता है ये बीस पच्चीस घर होगा इधर।
ਵੀਹ ਪੱਚੀ ਘਰ ਸੜ ਗਏ ਆ, ਸੜ ਕੇ ਸਵਾਹ ਹੋ ਗਏ।
हाँ जी।
ਨੁਕਸਾਨ ਕਿੰਨਾ ਕੁ ਹੋਇਆ ਇੱਥੇ?
नुकसान तो बहुत ज़्यादा हुआ है, तूड़ी तारी पाड़ी जा रहा है, पशु जड़ गया है सब उसमें।
ਅੱਛਾ,
हाँ जी, बहुत बहुत नुकसान हुआ है।
ਤੇ ਔਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਬੰਦੇ ਦਾ ਕੋਈ ਨੁਕਸਾਨ ਤਾਂ?
हैं? नहीं, बंदे का तो नहीं हुआ है, बाकी प- पशु का हुआ है बहुत ज़्यादा।
ਅੱਛਾ ਜੀ, ਤੇ ਹੋਰ ਕੀ ਮੰਗ ਕਰਦੇ ਹੁਣ ਸਰਕਾਰ ਤੋਂ?
हाँ जी। अब सरकार देखिए क्या देता है, क्या नहीं करता है।
ਠੀਕ ਹੈ ਜੀ। ਕਿੰਨੀਆਂ ਗੱਡੀਆਂ ਇੱਥੇ ਅੱਗ ਬੁਝਾਉਣ ਲਈ ਆਈਆਂ?
हाँ,
ਅੱਗ ਬੁਝਾਉਣ ਲਈ ਕਿੰਨੀਆਂ ਗੱਡੀਆਂ ਪਹੁੰਚੀਆਂ?
चार गाड़ी आई थी, का तीन गाड़ी।
ਠੀਕ ਹੈ, ਹੁਣ ਅੱਗ ਤੇ ਕਾਬੂ ਪਾ ਲਿਆ?
हाँ, काबू हो गया।
ਠੀਕ ਹੈ ਜੀ।
ਹਾਂਜੀ, ਕੀ ਨਾਮ ਜੀ ਆਪਣਾ?
ਗਣੇਸ਼ ਕੁਮਾਰ।
ਜਿਹੜੀ ਅੱਗ ਲੱਗੀ ਇਸ ਕਿਸ ਤਰ੍ਹਾਂ ਲੱਗੀ ਹੈ?
ਅੱਗ ਭਾਜੀ ਕੂੜਿਆਂ ਤੋਂ ਅੱਗ ਲੱਗ ਕੇ ਇੱਧਰ ਆਈ ਹੈ।
ਅੱਛਾ।
ਹਾਂਜੀ।
ਠੀਕ ਆ, ਤੇ ਕਿੰਨਾ ਕੁ ਨੁਕਸਾਨ, ਕਿੰਨੀਆਂ ਕੁ ਝੁੱਗੀਆਂ ਨੂੰ ਹੁਣ ਅੱਗ ਲੱਗ ਗਈ ਹੈ, ਸੜ ਕੇ ਸਵਾਹ ਹੋਈਆਂ?
ਭਾਜੀ ਪੰਦਰਾਂ ਵੀਹ ਝੁੱਗੀਆਂ ਤਾਂ ਨੁਕਸਾਨ ਹੋ ਗਈਆਂ।
ਤੇ ਇਹਦੇ ਵਿੱਚ ਕੀ ਕੀ ਨੁਕਸਾਨਿਆ ਗਿਆ, ਮਤਲਬ ਪਸ਼ੂ ਵਗੈਰਾ, ਹੋਰ ਕੀ ਕੀ ਨੁਕਸਾਨ ਹੋਇਆ?
ਹਾਂਜੀ, ਪਸ਼ੂ ਨੂੰ ਵੀ ਅੱਗ ਲੱਗੀ ਸੀ ਪਰ ਬਚਾਅ ਹੋ ਗਿਆ ਹੈ।
ਠੀਕ ਆ।
ਤੇ ਤੂੜੀ ਤੂੜੀ ਦੇਖ ਲਓ ਸਾਰੇ ਹਾਂਜੀ ਹਾਂਜੀ।
ਤੁਹਾਡੀ ਵੀ ਝੁੱਗੀ ਲੂ ਹੋਈ ਆ? ਤੁਹਾਡਾ ਕੀ ਨੁਕਸਾਨ ਹੋਇਆ?
ਸਾਡੇ ਵੀ ਤੂੜੀ ਜਲ ਗਿਆ ਹੈ, ਕੁੱਲੀ ਇੱਥੇ ਸੀਗਾ, ਕੁੱਲੀ ਵੀ ਜਲ ਗਿਆ।
ਠੀਕ ਆ।
ਔਰ ਬਾਕੀ ਜੋ ਸੀਗਾ ਨੁਕਸਾਨ ਹੋ
ਕਿੰਨੀਆਂ ਗੱਡੀਆਂ ਪਹੁੰਚੀਆਂ ਇੱਥੇ ਅੱਗ ਬੁਝਾਉਣ ਵਾਲੀਆਂ?
ਗੱਡੀਆਂ ਤਾਂ ਭਾਜੀ ਆਏ ਆਏ ਹੋਣੇ ਦਸ ਬਾਰਾਂ ਤਾਂ ਆਏ ਹੋਣੇ ਗੱਡੀਆਂ।
ਅੱਛਾ।
ਹਾਂਜੀ।
ਤੇ ਹੁਣ ਅੱਗ ਤੇ ਕਾਬੂ ਪਾ ਲਿਆ ਪੂਰਾ?
ਹਾਂਜੀ, ਕਾਬੂ ਤਾਂ ਹੁਣ ਪਾ ਲਿਆ ਹੈ, ਹੁਣ ਥੋੜੇ ਬਹੁਤ ਹੈਗਾ, ਹੁਣ ਲਾਂਦੇ ਪਏ ਹੈ।
ਠੀਕ ਆ।
ਪਰ ਨੁਕਸਾਨ ਹੋਇਆ ਭਾਜੀ ਬਹੁਤ।
ਠੀਕ ਆ, ਹੁਣ ਕੀ ਮੰਗ ਕਰਦੇ ਹੋ?
ਮੰਗ ਹੁਣ ਭਾਜੀ ਜਿੰਨਾ ਹੁਣ ਨੁਕਸਾਨ ਹੋ ਗਿਆ, ਬਸ ਇੰਨਾ ਮਿਲ ਜਾਵੇ, ਹੋਰ ਕੀ ਚਾਹੀਦਾ ਭਾਜੀ।
ਜੀ ਮੇਅਰ ਸਾਹਿਬ।
जानने का प्रयास करते हैं, एक मिनट रुक।
ਰਾਮਨਗਰ ਮਹੱਲੇ ਦੇ ਵਿੱਚ ਮੈਨੂੰ ਵੀ ਹੁਣੇ ਹੁਣੇ ਫੋਨ ਆਇਆ ਇੱਥੋਂ ਕਿ ਇੱਥੇ ਜਿਹੜੀਆਂ ਝੁੱਗੀਆਂ ਨੂੰ ਕਿਸੇ ਨੇ ਜਿੱਦਾਂ ਕੋਈ ਨਾ ਬੱਚੇ ਜਿੱਦਾਂ ਕਿਸੇ ਕਚਰੇ ਨੂੰ ਕੋਈ ਲਗਾ ਦਿੰਦੇ ਅੱਗ, ਉਹਦੇ ਵਿੱਚੋਂ ਪਤਾ ਨਹੀਂ ਉਹ ਨਾ ਆਪਣਾ, ਅ, ਦੂਸਰਾ ਜਿਹੇ ਚੀਜ਼ ਕੇ ਟੋਲਦੇ ਆ, ਉਹਦੇ ਕਰਕੇ ਜਿਹੜੀ ਅੱਗ ਜਿਹੜੀ ਵੱਧ ਗਈ, ਜਿਸ ਕਰਕੇ ਇਹਨਾਂ ਦੇ ਜਿਹੜੇ ਆਪਣੇ ਜਿਹੜੇ ਰਵਿੰਦਰ ਜੀ ਜਿਹੜੇ ਹੈਗੇ ਆ ਜੀ ਰਾਮਨਗਰ ਦੇ ਨਿਵਾਸੀ ਆ, ਇਹਨਾਂ ਦਾ ਇੱਥੇ ਛੱਪਰ ਆ, ਛੱਪਰ ਵਿੱਚ ਪਸ਼ੂ ਵੀ ਵੱਜੇ ਸੀਗੇ, ਗਾਵਾਂ ਮੱਝਾਂ, ਔਰ ਉਹ ਜ਼ਿਆਦਾ ਅੱਗ ਵਧਣ ਕਰਕੇ ਜਿਹੜਾ ਕਿ ਸਾਰਾ ਛੱਪਰ ਵੀ ਜਿਹੜਾ ਜਲ ਗਿਆ ਹੈਗਾ, ਔਰ ਇਹਨਾਂ ਦੀਆਂ ਜਿਹੜੀਆਂ ਗਾਵਾਂ ਨੂੰ ਵੀ ਜਾਣੀ ਕਿ ਜਿਹੜੀਆਂ ਤਿੰਨ ਚਾਰ ਗਾਵਾਂ ਉਹ ਵੀ ਜਿਹੜੀ ਅੱਗ ਦੀ ਜਿਹੜੀਆਂ ਲਪੇਟ ਵਿੱਚ ਆ ਗਈਆਂ। ਔਰ ਮੈਂ ਫੌਰਨ ਹੀ ਜਿਹੜੇ ਸਾਡੇ ਵੈਟਰਨਰੀ ਹਸਪੀਟਲ ਦੇ ਜਿਹੜੇ ਡਾਕਟਰ ਆ ਉਹਨਾਂ ਨੂੰ ਵੀ ਫੋਨ ਕੀਤਾ, ਉਹ ਵੀ ਆ ਗਏ ਨੇ, ਦੇਖ ਰਹੇ ਨੇ, ਔਰ ਇਹਨਾਂ ਦਾ ਕਾਫੀ ਨੁਕਸਾਨ ਹੋਇਆ ਹੈਗਾ। ਔਰ ਆਪਾਂ ਦੇ ਕਿਤੇ ਨਾ ਕਿਤੇ ਔਰ ਮੁਹੱਲੇ ਵਾਲਿਆਂ ਨੂੰ ਵੀ ਮੈਂ ਇਹਨਾਂ ਨੂੰ ਕਈ ਵਾਰੀ ਆ ਕੇ ਬੇਨਤੀ ਕਰਦਾ ਹੁੰਦਾ ਵੀ ਆਪਣੇ ਬੱਚਿਆਂ ਨੂੰ ਜਰਾ ਸਮਝਾਓ, ਪਰ ਇਹੋ ਜਿਹੀ ਜਿਹੜੀ ਗਲਤੀ ਦੇ ਨਾਲ ਜਿਹੜਾ ਆ ਕਾਫੀ ਜਿਹੜਾ ਆ ਜਿਹੜਾ ਗਰੀਬ ਦਾ ਇੱਕ ਚੰਗੇ ਗਰੀਬ ਦਾ ਕਾਫੀ ਜਿਹੜਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ, ਔਰ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈਗਾ। ਔਰ ਪ੍ਰਸ਼ਾਸਨ ਤੋਂ ਵੀ ਆਪਾਂ ਮੰਗ ਕਰਾਂਗੇ ਕਿ ਇਹਦੀ ਗਰੀਬ ਦੀ ਕੋਈ ਨਾ ਕੋਈ ਜਿਹੜੀ ਹੈਲਪ ਕੀਤੀ ਜਾਵੇ, ਜਿਹੜਾ ਕਿ ਇਹਦਾ ਇਹਦਾ ਜਿਹੜਾ ਛੱਪਰ ਵੀ ਚੰਗੇ ਜਲ ਗਿਆ, ਪਸ਼ੂ ਵੀ ਇਹਦੇ ਜਿਹੜੇ ਜਲੇ ਹੈਗੇ ਆ, ਔਰ ਤਿੰਨ ਚਾਰ ਜਿਹੜੇ ਪਸ਼ੂ ਬਹੁਤ ਹੀ ਸੀਰੀਅਸ ਹੈਗੇ ਆ, ਔਰ ਇਹੋ ਜਿਹੀ ਜਿਹੜੀ ਅੱਜ ਜਿਹੜੀ ਘਟਨਾ ਹੋਈ ਆ, ਤਾਂ ਜਿਹਦਾ ਕਿ ਮੈਨੂੰ ਬੜਾ ਦੁੱਖ ਹੈਗਾ।
ਤੇ ਮੇਅਰ ਸਾਹਿਬ, ਜੇ ਦੇਖਿਆ ਜਾਵੇ ਕਿੰਨੇ ਚਿਰ ਦੇ ਵਿੱਚ ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਉਹ ਮੌਕੇ ਤੇ ਪਹੁੰਚਦੀਆਂ ਨੇ?
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਸ ਵੇਲੇ ਮੈਨੂੰ ਫੋਨ ਆਇਆ, ਮੈਂ ਉਸ ਵੇਲੇ ਹੀ ਫੋਨ ਲਾਤਾ ਫਾਇਰ ਬ੍ਰਿਗੇਡ ਨੂੰ, ਔਰ ਉਸ ਵੇਲੇ ਹੀ ਆ ਗਈਆਂ ਗੱਡੀਆਂ, ਨਾਲੋਂ ਨਾਲ ਹੀ ਆ ਗਿਆ।
ਕਿੱਥੇ ਅੱਗ ਲੱਗੀ ਹੈ, ਕੀ ਹੋਇਆ ਜੀ ਵਾਕਿਆ ਜੀ?
ਇਹ ਜੀ ਪੁਰ ਹੀਰਾ ਪੁਲਿਸ ਚੌਂਕੀ ਨਾਲ ਝੁੱਗੀਆਂ ਨੇ ਸਾਨੂੰ ਇਤਲਾਹ ਮਿਲੀ ਸੀ ਝੁੱਗੀਆਂ ਅੱਗ ਲੱਗੀ ਹੈ ਤੇ ਸਾਡੀ ਫਾਇਰ ਟੀਮ ਜਿਹੜੀ ਹੈ ਇਮੀਡੀਏਟਲੀ ਦੋ ਗੱਡੀ ਲੈ ਕੇ ਉੱਥੋਂ ਰਵਾਨਾ ਹੋਇਆ ਤੇ ਅੱਗ ਦੇਖਿਆ ਬਹੁਤ ਜ਼ਿਆਦਾ ਸੀਗੀ ਉਸ ਤੋਂ ਬਾਅਦ ਦੋ ਗੱਡੀ ਪਿੱਛੇ ਹੋਰ ਲੈ ਕੇ ਆਏ ਅੱਗ ਨੂੰ ਆਉਂਦਿਆਂ ਹੀ ਕਿ ਇਮੀਡੀਏਟਲੀ ਐਕਸ਼ਨ ਕਰਕੇ ਉਹਨੂੰ ਕੰਟਰੋਲ ਕਰ ਲਿਆ ਗਿਆ।
ਜੀ। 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 ਜੀ, ਕਿੰਨੀਆਂ ਗੱਡੀਆਂ ਸਰ ਲੱਗ ਗਈਆਂ ਜੀ?
ਚਾਰ ਗੱਡੀਆਂ ਲੱਗੀਆਂ, ਇੱਕ ਮਹਾਵੀਰ ਲੱਗੀ।
ਠੀਕ ਹੈ ਜੀ, ਟੋਟਲ ਪੰਜ ਗੱਡੀਆਂ ਲੱਗੀਆਂ ਜੀ। ਕੋਈ ਨੁਕਸਾਨ ਦਾ ਕੋਈ ਲੱਗਿਆ ਸਰ ਪਤਾ ਹਾਲੇ ਤੱਕ ਕਿ ਨਹੀਂ ਜੀ?
ਟੋਟਲ ਪੰਜ। ਨਹੀਂ, ਹਾਲੇ ਕੋਈ ਨਹੀਂ ਮੌਕਾ ਲੱਗਾ, ਉਹ ਬਾਅਦ 'ਚ ਲੱਗਿਆ ਪਤਾ।
ਠੀਕ ਹੈ ਜੀ। ਅੰਦਾਜ਼ਨ ਕਿੰਨੇ ਕੁ ਵਜੇ ਜਿਹੜੀ ਹੈ ਅ- ਅੱਗ ਲੱਗੀ ਸੀਗੀ ਜੀ?
ਜਸਟ ਹੁਣ ਤੋਂ ਪੰਦਰਾਂ ਮਿੰਟ ਪਹਿਲਾਂ ਗੱਲ ਹੈ ਜੀ।
ਅੱਛਾ ਜੀ, ਹੁਣ ਅੱਗ ਕੰਟਰੋਲ ਦੇ ਵਿੱਚ ਹੈਗੀ ਹੈ?
ਬਿਲਕੁਲ ਕੰਟਰੋਲ ਆ ਜੀ।
ਫੁੱਲੀ ਕੰਟਰੋਲ ਹੈਗੀ। ਤੇ ਕ- ਕ- ਕਿੰਨੇ ਕਿੱਥੋਂ ਕਿੱਥੇ ਕੁ ਤੱਕ ਲੱਗੀ ਸੀਗੀ ਜਿੱਦਾਂ ਤੁਹਾਨੂੰ ਇਤਲਾਹ ਮਿਲੀ ਤੇ ਉਹ ਮੌਕੇ ਤੋਂ ਕਿੰਨੀਆਂ ਗੱਡੀਆਂ ਰਵਾਨਾ ਕੀਤੀਆਂ?
ਇਹ ਆਪਣੇ ਚੋਅ ਦੇ ਨਾਲ ਨਾਲ ਇੱਕ ਘਰ ਹੈ, ਝੌਂਪੜੀਆਂ ਬਣੀਆਂ ਨੇ ਤੇ ਉਹਦੇ ਨਾਲ ਕੋਈ ਦੋ ਚਾਰ ਝੌਂਪੜੀਆਂ ਨੇ ਜਿਹਨਾਂ ਵਿੱਚ ਲੱਗੀ।
ਜੀ।
ਡੰਗਰਾਂ ਦਾ ਕੋਈ ਤੂੜੀ ਰੱਖੀ ਸੀ ਵਿੱਚ ਉਹਨਾਂ ਨੇ, ਉਹਦੇ ਚੋਂ ਜਿਹੜੀ ਅੱਗ ਲੱਗੀ।
ਜੀ। ਠੀਕ ਹੈ ਜੀ, ਵਿੱਚ ਰਿਹਾਇਸ਼ੀ ਇਲਾਕਾ ਵੀ ਸੀਗਾ ਜੀ?
ਹਾਂ, ਅ, ਨਾਲ ਉਹ ਝੌਂਪੜੀ ਦੇ ਵਿੱਚ ਰਹਿ ਰਹੇ ਲੋਕ ਰਹਿ ਰਹੇ, ਰਿਹਾਇਸ਼ੀ ਹੁਣ ਹੈਗੇ ਆ, ਨਾਲ ਮੱਝਾਂ ਵੀ ਰੱਖੀਆਂ ਉਹਨਾਂ ਨੇ।
ਠੀਕ ਹੈ ਜੀ। ਕੋਈ ਡੰਗਰ ਬੱਚੇ ਵੀ ਕੁਝ ਸੜੇ ਨਜ਼ਰ?
ਤਿੰਨ ਕਿ ਚਾਰ ਜਿਹੜੇ ਅ, ਪਸ਼ੂ ਆ ਉਹ ਝੁਲਸ ਗਏ ਵਿੱਚ ਉਹਦੇ।
ਹੋਰ ਕੋਈ ਜਾਨੀ ਮਾਲੀ ਨੁਕਸਾਨ ਜੀ?
ਨਹੀਂ, ਬਾਕੀ ਕੋਈ ਨੁਕਸਾਨ ਨਹੀਂ ਹੋਇਆ, ਪਰ ਜਾਨੀ ਨੁਕਸਾਨ ਹੋਇਆ।
ਸਰ ਜੀ, ਅੱਗ ਲੱਗਣ ਦਾ ਕਾਰਨ ਕੀ ਸੀ, ਪਤਾ ਕੀਤਾ ਤੁਸੀਂ?
ਹਾਲੇ ਨਹੀਂ ਲੱਗਾ, ਮੌਕੇ ਤੇ ਨਹੀਂ ਪਤਾ ਲੱਗਾ, ਬਾਅਦ 'ਚ ਇਹ ਦੇਖਣਾ
ਜਿਵੇਂ ਸਰ ਗਰਮੀਆਂ ਚੱਲ ਰਹੀਆਂ ਅੱਜ ਕੱਲ੍ਹ, ਦੇਖਣ ਦੇ ਪੈ ਰਿਹਾ ਕਈ ਅੱਗਜਨੀ ਦੀਆਂ ਘਟਨਾਵਾਂ ਹੋ ਜਾਂਦੀਆਂ, ਕਈ ਲੋਕ ਕੂੜੇ ਨੂੰ ਅੱਗ ਲਗਾ ਦਿੰਦੇ ਆ ਜਾਂ ਕੋਈ ਕਿਤੇ ਚਾਰ ਲਿਫਾਫਿਆਂ ਨੂੰ, ਕੋਈ ਅਪੀਲ ਕੋਈ ਕਰਨੀ?
ਨਹੀਂ ਸਰ, ਇਹ ਤਾਂ ਅਸੀਂ ਪੂਰੇ ਪੰਜਾਬ ਵਿੱਚ ਹੀ ਲੋਕਾਂ ਨੂੰ ਪਿਛਲੇ ਫਾਇਰ ਵੀਕ ਮਨਾਇਆ ਗਿਆ ਚੌਦਾਂ ਅਪ੍ਰੈਲ ਤੋਂ ਵੀਹ ਅਪ੍ਰੈਲ ਤੱਕ।
ਜੀ।
ਉਹਦੇ ਵਿੱਚ ਸਾਰਾ ਸਾਡਾ ਇਸੇ ਤੇ ਜ਼ੋਰ ਰਿਹਾ ਕਿ ਅੱਗ ਦੇ ਘਟਨਾਵਾਂ ਤੋਂ ਕਿਵੇਂ ਬਚਣਾ ਹੈ, ਕਿਵੇਂ ਆਪਣੇ ਆਪ ਨੂੰ ਸੇਫ ਰੱਖਣਾ ਹੈ। ਇਹ ਜੋ ਇੱਥੇ ਅੱਜ ਵਾਪਰਿਆ ਹੈ, ਇਹਦੇ ਰਿਗਾਰਡਿੰਗ ਹੀ ਸਾਰਾ ਕੁਛ ਦੱਸਿਆ ਗਿਆ ਕਿ ਅੱਗ ਤੋਂ ਬਚਣਾ ਕਿਵੇਂ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਗਲਤੀਆਂ ਹੋ ਜਾਂਦੀਆਂ ਨੇ।
ਜੀ।